ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਵਾਰ ਫੇਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਵੀ ਪਸੰਦ ਆਵੇਗੀ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅਮਾਨਤ ਸਾਡੇ ਘਰ ਦੀ ਸਭ ਤੋਂ ਲਾਡਲੀ ਬੇਟੀ ਹੈ। ਉਹ ਜਦੋਂ ਵੀ ਘਰ ਵਿੱਚ ਹੁੰਦੀ ਤਾਂ ਸਾਨੂੰ ਸਾਰਾ ਘਰ ਭਰਿਆ ਭਰਿਆ ਲੱਗਦਾ, ਕਿਉਂਕਿ ਉਹ ਪੂਰੇ ਪਰਿਵਾਰ ਦਾ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਜੀਅ ਲਾਈ ਰੱਖਦੀ। ਅਮਾਨਤ ਦੇ ਦਾਦਾ ਜੀ ਵੀ ਉਸ ਨੂੰ ਬਹੁਤ ਪਿਆਰ ਕਰਦੇ ਸੀ। ਦਾਦਾ ਜੀ ਨੂੰ ਅਮਾਨਤ ਦੇ ਵਿਆਹ ਦੀ ਬਹੁਤ ਫਿਕਰ ਰਹਿੰਦੀ। ਉਹ ਅਮਾਨਤ ਲਈ ਹਮੇਸ਼ਾ ਕੋਈ ਵਧੀਆ ਰਿਸ਼ਤਾ ਲੱਭਦੇ ਰਹਿੰਦੇ। ਇਸ ਲਈ ਅਮਾਨਤ ਇੰਨੀ ਜ਼ਿਆਦਾ ਚਿੜਚਿੜੀ ਹੋ ਜਾਂਦੀ ਕਿ ਉਹ ਗੁੱਸੇ ਹੋ ਕੇ ਦੂਸਰੇ ਕਮਰੇ ਵਿੱਚ ਜਾ ਕੇ ਬੈਠ ਜਾਂਦੀ। ਥੋੜ੍ਹੀ ਦੇਰ ਬਾਅਦ ਜਦੋਂ ਉਸ ਦਾ ਗੁੱਸਾ ਆਪਣੇ ਆਪ ਸ਼ਾਂਤ ਹੋ ਜਾਂਦਾ ਤਾਂ ਉਹ ਉਹੀ ਸ਼ੈਤਾਨੀਆਂ ਫਿਰ ਤੋਂ ਕਰਨ ਲੱਗ ਜਾਂਦੀ। ਕਾਫੀ ਸਮਾਂ ਲੱਭਣ ਤੋਂ ਬਾਅਦ ਵੀ ਦਾਦਾ ਜੀ ਨੂੰ ਕੋਈ ਅਜਿਹਾ ਪਰਿਵਾਰ ਨਾ ਮਿਲਿਆ ਜਿੱਥੇ ਉਹ ਅਮਾਨਤ ਦਾ ਰਿਸ਼ਤਾ ਕਰ ਸਕੇ। ਇਸ ਲਈ ਦਾਦਾ ਜੀ ਨੇ ਆਪਣੇ ਬਚਪਨ ਦੇ ਪੁਰਾਣੇ ਦੋਸਤ ਨਾਲ ਸਲਾਹ ਕਰਨ ਬਾਰੇ ਸੋਚਿਆ ਤੇ ਉਹ ਆਪਣੇ ਦੋਸਤ ਸੂਬਾ ਸਿੰਘ ਨੂੰ ਮਿਲਣ ਲਈ ਯੂਪੀ ਚਲੇ ਗਏ। ਦੂਜੇ ਦਿਨ ਜਦੋਂ ਉਹ ਯੂਪੀ ਪਹੁੰਚੇ ਤਾਂ ਉਹਨਾਂ ਦੇ ਦੋਸਤ ਨੇ ਸਟੇਸ਼ਨ 'ਤੇ ਗੱਡੀ ਭੇਜੀ ਹੋਈ ਸੀ। ਗੱਡੀ ਹੌਲੀ-ਹੌਲੀ ਸੂਬਾ ਸਿੰਘ ਦੇ ਘਰ ਜਾਣ ਲੱਗੀ। ਉੱਥੇ ਪਹੁੰਚ ਕੇ ਕੋਠੀਆਂ, ਕਾਰਾਂ ਅਤੇ ਨੌਕਰ ਚਾਕਰ ਦੇਖ ਕੇ ਦਾਦਾ ਜੀ ਦਾ ਮਨ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗੇ ਕਿ ਪਿਛਲੇ 10 ਸਾਲਾਂ ਦੇ ਵਿੱਚ ਸੂਬਾ ਸਿੰਘ ਨੇ ਕਿੰਨੀ ਤਰੱਕੀ ਕਰ ਲਈ ਹੈ, ਨਹੀਂ ਤਾਂ ਸੂਬਾ ਸਿੰਘ ਕੋਲ ਹੈ ਹੀ ਕੀ ਸੀ। ਇਹੀ ਸੋਚਦੇ ਹੋਏ ਦਾਦਾ ਜੀ ਸੂਬਾ ਸਿੰਘ ਦੇ ਘਰ ਪਹੁੰਚ ਗਏ। ਗੱਡੀ ਦਾ ਹਾਰਨ ਸੁਣਦਿਆਂ ਹੀ ਸੂਬਾ ਸਿੰਘ ਆਪਣੇ ਦੋਸਤ ਦੇ ਸਵਾਗਤ ਲਈ ਬਾਹਰ ਆ ਕੇ ਖੜ੍ਹਾ ਹੋ ਗਿਆ ਅਤੇ ਗੱਡੀ ਵਿੱਚੋਂ ਉਤਰ ਕੇ ਦੋਵੇਂ ਦੋਸਤ ਘੁੱਟ ਕੇ ਜੱਫੀ ਪਾ ਕੇ ਮਿਲੇ। ਸੂਬਾ ਸਿੰਘ ਆਪਣੇ ਦੋਸਤ ਦਾ ਹੱਥ ਫੜ ਕੇ ਅੰਦਰ ਵੱਲ ਨੂੰ ਲੈ ਗਿਆ। ਸੂਬਾ ਸਿੰਘ ਦਾ ਘਰ ਅੰਦਰੋਂ ਵੀ ਬਹੁਤ ਹੀ ਸੋਹਣਾ ਅਤੇ ਸ਼ਾਨਦਾਰ ਸੀ। ਆਪਣੇ ਦੋਸਤ ਦੀ ਸ਼ਾਨੋ ਸ਼ੌਕਤ ਦੇਖ ਕੇ ਦਾਦਾ ਜੀ ਫੁੱਲੇ ਨਾ ਸਮਾਏ। ਚਾਹ ਪਾਣੀ ਪੀਣ ਤੋਂ ਬਾਅਦ ਸੂਬਾ ਸਿੰਘ ਨੇ ਦਾਦਾ ਜੀ ਦੇ ਅਚਾਨਕ ਆਉਣ ਦਾ ਖਾਸ ਕਾਰਨ ਪੁੱਛਿਆ। ਦਾਦਾ ਜੀ ਨੇ ਅਮਾਨਤ ਦੇ ਰਿਸ਼ਤੇ ਬਾਰੇ ਗੱਲ ਕੀਤੀ ਅਤੇ ਅਮਾਨਤ ਦੀ ਫੋਟੋ ਵੀ ਵਿਖਾਈ। ਉਧਰ ਸੂਬਾ ਸਿੰਘ ਵੀ ਆਪਣੇ ਬੇਟੇ ਇੰਦਰ ਦੇ ਲਈ ਇੱਕ ਵਧੀਆ ਅਤੇ ਸੰਸਕਾਰੀ ਲੜਕੀ ਦੀ ਤਲਾਸ਼ ਵਿੱਚ ਸੀ। ਤਿੱਖੇ ਨੈਣ ਨਕਸ਼ ਤੇ ਚਿਹਰੇ 'ਤੇ ਸਾਦਗੀ, ਭੋਲਾਪਨ ਤੇ ਪਹਿਲੀ ਵਾਰ ਹੀ ਕਿਸੇ ਨੂੰ ਪਸੰਦ ਆਉਣ ਵਾਲੀ ਅਮਾਨਤ ਦੀ ਫੋਟੋ ਵੇਖ ਕੇ ਸੂਬਾ ਸਿੰਘ ਨੇ ਮਨ ਹੀ ਮਨ ਅਮਾਨਤ ਨੂੰ ਆਪਣੇ ਘਰ ਦੀ ਨੂੰਹ ਬਣਾਉਣ ਦਾ ਫੈਸਲਾ ਕਰ ਲਿਆ। ਸੂਬਾ ਸਿੰਘ ਅਜੇ ਮਨ ਵਿੱਚ ਹੀ ਸੋਚ ਰਿਹਾ ਸੀ ਕਿ ਇੰਨੇ ਨੂੰ ਉਸ ਦਾ ਬੇਟਾ ਇੰਦਰ ਵੀ ਆ ਗਿਆ। ਇੰਦਰ ਨੇ ਦਾਦਾ ਜੀ ਦੇ ਗੋਡੀਂ ਹੱਥ ਲਾਏ ਅਤੇ ਹਾਲ-ਚਾਲ ਪੁੱਛਣ ਤੋਂ ਬਾਅਦ ਆਪਣੇ ਦਫ਼ਤਰ ਚਲਾ ਗਿਆ। ਇੰਦਰ ਦੇ ਜਾਣ ਤੋਂ ਬਾਅਦ ਸੂਬਾ ਸਿੰਘ ਨੇ ਦਾਦਾ ਜੀ ਕੋਲ ਇੰਦਰ ਅਤੇ ਅਮਾਨਤ ਦੇ ਰਿਸ਼ਤੇ ਬਾਰੇ ਗੱਲ ਕੀਤੀ। ਅਮਾਨਤ ਦੇ ਦਾਦੇ ਨੂੰ ਏਦਾਂ ਲੱਗਿਆ ਜਿਵੇਂ ਸੂਬਾ ਸਿੰਘ ਨੇ ਉਸ ਦੇ ਮਨ ਦੀ ਗੱਲ ਹੀ ਬੁੱਝ ਲਈ ਹੋਵੇ। ਦੋਵਾਂ ਨੇ ਦੋਸਤੀ ਨੂੰ ਰਿਸ਼ਤੇਦਾਰੀ ਵਿੱਚ ਬਦਲਣਾ ਚਾਹਿਆ। ਦਾਦਾ ਜੀ ਇੱਕ ਰਾਤ ਉੱਥੇ ਹੀ ਰੁਕੇ ਅਤੇ ਅਗਲੇ ਦਿਨ ਵਿਦਾਈ ਲੈਂਦੇ ਹੋਏ ਦਾਦਾ ਜੀ ਨੇ ਸੂਬਾ ਸਿੰਘ ਨੂੰ ਇੱਕ ਵਾਰ ਘਰ ਆਉਣ ਦੇ ਲਈ ਕਿਹਾ। ਇੰਦਰ ਨੂੰ ਅਮਾਨਤ ਬਹੁਤ ਪਸੰਦ ਸੀ, ਪਰ ਇੰਦਰ ਦੀ ਮਾਂ ਉਸ ਦਾ ਰਿਸ਼ਤਾ ਆਪਣੇ ਘਰ ਤੋਂ ਵੀ ਉੱਚੇ ਘਰ ਵਿੱਚ ਕਰਨਾ ਚਾਹੁੰਦੀ ਸੀ, ਪਰ ਇੰਦਰ ਦੇ ਮਨਾਉਣ 'ਤੇ ਉਹ ਮੰਨ ਗਈ ਅਤੇ ਇੰਦਰ ਤੇ ਅਮਾਨਤ ਦਾ ਰਿਸ਼ਤਾ ਪੱਕਾ ਕਰ ਦਿੱਤਾ।
ਅਤੇ ਵਿਆਹ ਦੀ ਤਰੀਕ ਤੈਅ ਕਰ ਦਿੱਤੀ। ਫਿਰ ਤੈਅ ਕੀਤੀ ਤਰੀਕ 'ਤੇ ਇੰਦਰ ਅਤੇ ਅਮਾਨਤ ਦਾ ਵਿਆਹ ਹੋ ਗਿਆ। ਸਹੁਰੇ ਪਰਿਵਾਰ ਵਿੱਚ ਅਮਾਨਤ ਦੇ ਸੱਸ ਸਹੁਰਾ, ਇੰਦਰ ਦਾ ਵੱਡਾ ਭਰਾ ਤੇ ਭਰਜਾਈ ਅਤੇ ਅਮਾਨਤ ਦੀ ਹਾਣਨ ਇੱਕ ਨਨਾਣ ਸੀ, ਜਿਸ ਦਾ ਨਾਂ ਗਗਨ ਸੀ। ਆਪਣੀ ਸਾਦਗੀ ਅਤੇ ਭੋਲੇਪਨ ਦੇ ਨਾਲ ਅਮਾਨਤ ਨੇ ਆਪਣੇ ਸਾਰੇ ਸਹੁਰਾ ਪਰਿਵਾਰ ਦਾ ਦਿਲ ਜਿੱਤ ਲਿਆ, ਪਰ ਕਈ ਕੋਸ਼ਿਸ਼ਾਂ ਤੋਂ ਬਾਅਦ ਵੀ ਉਹ ਆਪਣੀ ਸੱਸ ਦਾ ਪਿਆਰ ਪਾਉਣ ਲਈ ਅਸਫਲ ਰਹੀ। ਉਸ ਦੀ ਸੱਸ ਅਮਾਨਤ ਦੇ ਕੰਮ ਵਿੱਚ ਹਮੇਸ਼ਾ ਕੋਈ ਨਾ ਕੋਈ ਨੁਕਸ ਕੱਢਦੀ ਰਹਿੰਦੀ ਤੇ ਉਸ ਨੂੰ ਗੱਲ-ਗੱਲ 'ਤੇ ਟੋਕਦੀ ਰਹਿੰਦੀ। ਇੰਦਰ ਨੇ ਪਹਿਲੇ ਦਿਨ ਹੀ ਅਮਾਨਤ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਘਰ ਦੇ ਕਿਸੇ ਵੀ ਮਸਲੇ ਵਿੱਚ ਮੈਂ ਬਿਲਕੁਲ ਵੀ ਨਹੀਂ ਬੋਲਾਂਗਾ, ਨਾ ਹੀ ਮੈਂ ਆਪਣੀ ਮਾਂ ਦੀ ਸਾਈਡ ਲਵਾਂਗਾ ਅਤੇ ਨਾ ਹੀ ਤੇਰੀ। ਤੈਨੂੰ ਆਪਣੀ ਸਮਝਦਾਰੀ ਦੇ ਨਾਲ ਹੀ ਚੱਲਣਾ ਪਵੇਗਾ। ਪਰ ਅਮਾਨਤ ਦੀਆਂ ਹਜ਼ਾਰਾਂ ਕੋਸ਼ਿਸ਼ਾਂ ਤੋਂ ਬਾਅਦ ਵੀ ਉਸ ਦੀ ਸੱਸ ਦੇ ਸੁਭਾਅ ਵਿੱਚ ਕੋਈ ਬਦਲਾਅ ਨਾ ਆਇਆ। ਅਮਾਨਤ ਦੀ ਨਨਾਣ ਆਪਣੀ ਭਰਜਾਈ ਨਾਲ ਦੁਰਵਿਵਹਾਰ ਹੁੰਦਾ ਵੇਖ ਕੇ ਹਮੇਸ਼ਾ ਆਪਣੀ ਮਾਂ ਨਾਲ ਹੀ ਬਹਿਸ ਜਾਂਦੀ। ਇਸੇ ਤਰ੍ਹਾਂ ਹੀ ਚੱਲਦੇ ਇੱਕ ਸਾਲ ਬੀਤ ਗਿਆ ਅਤੇ ਅਮਾਨਤ ਨੇ ਦੋ ਬੇਟੀਆਂ ਨੂੰ ਜਨਮ ਦਿੱਤਾ। ਇਹ ਟਾਈਮ ਵੀ ਅਮਾਨਤ ਦੇ ਲਈ ਕਿਸੇ ਅਗਨੀ ਪ੍ਰੀਖਿਆ ਤੋਂ ਘੱਟ ਨਹੀਂ ਸੀ। ਕਮਰ ਦਰਦ ਨੇ ਅਮਾਨਤ ਦਾ ਬੁਰਾ ਹਾਲ ਕਰ ਦਿੱਤਾ ਤੇ ਸਹੁਰੇ ਪਰਿਵਾਰ ਵਿੱਚ ਉਸ ਨੂੰ ਸੰਭਾਲਣ ਵਾਲਾ ਕੋਈ ਵੀ ਨਹੀਂ ਸੀ। ਇੰਦਰ ਤੇ ਉਸ ਦੇ ਪਾਪਾ ਨੇ ਅਮਾਨਤ ਨੂੰ ਪੇਕਿਆਂ ਦੇ ਭੇਜਣ ਤੋਂ ਪਹਿਲਾਂ ਹੀ ਮਨ੍ਹਾ ਕਰ ਦਿੱਤਾ ਸੀ। ਇੱਕ ਦਿਨ ਗਗਨ ਕਾਲਜ ਤੋਂ ਆਈ ਤੇ ਉਸਨੇ ਸਾਰਿਆਂ ਨੂੰ ਕਾਲਜ ਵਿੱਚ ਹੋਣ ਵਾਲੇ ਫੰਕਸ਼ਨ ਬਾਰੇ ਦੱਸਿਆ ਤੇ ਉੱਥੇ ਆਉਣ ਲਈ ਕਿਹਾ ਅਤੇ ਇਹ ਵੀ ਕਿਹਾ ਕਿ ਉਸਨੇ ਫੰਕਸ਼ਨ ਵਿੱਚ ਦੋ ਆਈਟਮਸ ਵਿੱਚ ਭਾਗ ਲਿਆ ਹੈ, ਇਸ ਲਈ ਤੁਹਾਡਾ ਸਾਰਿਆਂ ਦਾ ਜਾਣਾ ਬਹੁਤ ਜ਼ਰੂਰੀ ਹੈ। ਨਾ ਚਾਹੁੰਦੇ ਹੋਏ ਵੀ ਅਮਾਨਤ ਨੂੰ ਆਪਣੀਆਂ ਦੋਨੋਂ ਬੇਟੀਆਂ ਦੇ ਨਾਲ ਗਗਨ ਦੇ ਕਾਲਜ ਜਾਣਾ ਪਿਆ। ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਗੀਤ ਸੰਗੀਤ ਦੀਆਂ ਕਈ ਝਲਕੀਆਂ ਦਿਖਾਈਆਂ ਗਈਆਂ। ਉਸ ਤੋਂ ਬਾਅਦ ਮਾਡਲਿੰਗ ਸ਼ੁਰੂ ਹੋਈ ਤੇ ਦਰਸ਼ਕਾਂ ਨੇ ਤਾੜੀਆਂ ਦੇ ਨਾਲ ਸਾਰਿਆਂ ਦਾ ਉਤਸ਼ਾਹ ਵਧਾਇਆ। ਮਾਡਲਿੰਗ ਵਿੱਚ ਗਗਨ ਨੇ ਵੀ ਹਿੱਸਾ ਲਿਆ ਸੀ। ਆਖਰੀ ਰਾਊਂਡ ਵਿੱਚ ਗਗਨ ਦੇ ਨਾਲ ਚਾਰ ਹੋਰ ਕੁੜੀਆਂ ਨੂੰ ਵੀ ਸਿਲੈਕਟ ਕੀਤਾ ਗਿਆ ਅਤੇ ਸਾਰਿਆਂ ਨੂੰ ਜੱਜਾਂ ਦੁਆਰਾ ਇੱਕ-ਇੱਕ ਸਵਾਲ ਪੁੱਛ ਕੇ ਵਿਜੇਤਾ ਘੋਸ਼ਿਤ ਕਰਨਾ ਸੀ। ਸਵਾਲ ਜਵਾਬ ਦਾ ਦੌਰ ਸ਼ੁਰੂ ਹੋਇਆ। ਵਾਰੀ ਆਉਣ 'ਤੇ ਜੱਜ ਸਾਹਿਬ ਨੇ ਗਗਨ ਤੋਂ ਸਵਾਲ ਪੁੱਛਿਆ, ਜੇਕਰ ਘਰ ਵਿੱਚ ਤੈਨੂੰ ਆਪਣੀ ਮਾਂ ਤੇ ਭਰਜਾਈ ਦੇ ਵਿਚਕਾਰ ਕਿਸੇ ਇੱਕ ਦਾ ਸਾਥ ਦੇਣਾ ਪਵੇ ਤਾਂ ਤੂੰ ਕਿਸ ਦਾ ਸਾਥ ਦੇਵੇਂਗੀ? ਪੂਰੇ ਹਾਲ ਦੇ ਵਿੱਚ ਖਾਮੋਸ਼ੀ ਛਾ ਗਈ। ਸਾਰੇ ਗਗਨ ਦੇ ਜਵਾਬ ਦੀ ਉਡੀਕ ਕਰ ਰਹੇ ਸੀ। ਉਦੋਂ ਹੀ ਗਗਨ ਨੇ ਥੋੜ੍ਹਾ ਜਿਹਾ ਅੱਗੇ ਵਧ ਕੇ ਕਿਹਾ, ਜੇਕਰ ਭਾਬੀ ਸਹੀ ਹੈ ਤਾਂ ਮੈਂ ਆਪਣੀ ਭਰਜਾਈ ਦਾ ਸਾਥ ਦੇਵਾਂਗੀ। ਅੱਗੋਂ ਜੱਜ ਸਾਹਿਬ ਨੇ ਪੁੱਛਿਆ, ਕਿਉਂ? ਗਗਨ ਨੇ ਜਵਾਬ ਦਿੱਤਾ, ਕਿਉਂਕਿ ਕੱਲ੍ਹ ਨੂੰ ਮੈਂ ਵੀ ਕਿਸੇ ਦੀ ਭਰਜਾਈ ਬਣਨਾ ਹੈ। ਜਵਾਬ ਸੁਣਦਿਆਂ ਹੀ ਪੂਰੇ ਹਾਲ ਵਿੱਚ ਤਾੜੀਆਂ ਦੀ ਆਵਾਜ਼ ਗੂੰਜ ਉੱਠੀ। ਸਾਰੇ ਗਗਨ ਦੀ ਸੋਚ ਅਤੇ ਉਸ ਦੇ ਜਵਾਬ ਦੀ ਪ੍ਰਸ਼ੰਸਾ ਕਰ ਰਹੇ ਸੀ। ਗਗਨ ਨੂੰ ਵਿਜੇਤਾ ਘੋਸ਼ਿਤ ਕਰ ਦਿੱਤਾ ਗਿਆ। ਇਨਾਮ ਲੈਣ ਤੋਂ ਪਹਿਲਾਂ ਗਗਨ ਨੇ ਸਾਰਿਆਂ ਨੂੰ ਕੁਝ ਕਹਿਣ ਦੇ ਲਈ ਹੱਥ ਵਿੱਚ ਮਾਈਕ ਫੜਿਆ ਤੇ ਕਿਹਾ, ਹਰ ਧੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਹੈ ਤੇ ਮਾਂ ਵੀ ਆਪਣੀ ਬੇਟੀ ਦੇ ਦਿਲ ਦੇ ਸਭ ਤੋਂ ਜ਼ਿਆਦਾ ਕਰੀਬ ਹੁੰਦੀ ਹੈ। ਇਸੇ ਤਰ੍ਹਾਂ ਸਾਡੇ ਘਰ ਦੀਆਂ ਨੂੰਹਾਂ ਵੀ ਤਾਂ ਕਿਸੇ ਦੀਆਂ ਧੀਆਂ ਹਨ। ਜੇਕਰ ਅੱਜ ਅਸੀਂ ਕਿਸੇ ਦੀਆਂ ਧੀਆਂ ਹਾਂ ਤੇ ਕੱਲ੍ਹ ਨੂੰ ਅਸੀਂ ਕਿਸੇ ਦੀਆਂ ਭਾਬੀਆਂ ਤੇ ਨੂੰਹਾਂ ਵੀ ਬਣਾਂਗੀਆਂ। ਜੇਕਰ ਕੱਲ੍ਹ ਨੂੰ ਸਾਨੂੰ ਕੋਈ ਦੁਖੀ ਕਰਦਾ ਹੈ ਤਾਂ ਸਾਡੀ ਮਾਂ ਨੂੰ ਵੀ ਜ਼ਰੂਰ ਦੁੱਖ ਹੋਏਗਾ।
ਇਸੇ ਤਰ੍ਹਾਂ ਹੀ ਜੇਕਰ ਅਸੀਂ ਆਪਣੇ ਘਰ ਦੀਆਂ ਨੂੰਹਾਂ ਨੂੰ ਦੁਖੀ ਕਰਦੇ ਹਾਂ ਤਾਂ ਉਹਨਾਂ ਦੀਆਂ ਮਾਵਾਂ ਨੂੰ ਵੀ ਇਸੇ ਤਰ੍ਹਾਂ ਦੁੱਖ ਹੁੰਦਾ ਹੈ। ਇਸ ਦੁਨੀਆ ਵਿੱਚ ਕਿਸੇ ਨੂੰ ਵੀ ਕਿਸੇ ਦੀ ਮਾਂ ਨੂੰ ਦੁਖੀ ਕਰਨ ਦਾ ਕੋਈ ਹੱਕ ਨਹੀਂ ਹੈ। ਇਸ ਲਈ ਜੇਕਰ ਹਰ ਸੱਸ ਆਪਣੀ ਨੂੰਹ ਨੂੰ ਧੀ ਸਮਝੇ ਤਾਂ ਹੀ ਉਹਨਾਂ ਦੀ ਆਪਣੀ ਧੀ ਵੀ ਸੁਖੀ ਰਹੇਗੀ। ਗਗਨ ਦੇ ਇੰਨਾ ਕਹਿਣ ਦੇ ਨਾਲ ਹੀ ਇੱਕ ਵਾਰ ਫੇਰ ਸਾਰਾ ਹਾਲ ਤਾੜੀਆਂ ਦੇ ਨਾਲ ਗੂੰਜਣ ਲੱਗ ਪਿਆ ਤੇ ਤਾੜੀਆਂ ਦੇ ਵਿੱਚ ਹੀ ਅਮਾਨਤ ਦੀ ਸੱਸ ਨੇ ਅਮਾਨਤ ਨੂੰ ਗਲ ਦੇ ਨਾਲ ਲਾ ਲਿਆ। ਸੋ ਦੋਸਤੋ, ਇਹ ਗੱਲ ਬਿਲਕੁਲ ਸੱਚ ਹੈ ਕਿ ਜੇਕਰ ਭਰਜਾਈ ਚੰਗੀ ਹੋਵੇ ਤਾਂ ਇੱਕ ਧੀ ਦੇ ਲਈ ਉਸਦੇ ਪੇਕੇ ਹਮੇਸ਼ਾ ਪੇਕੇ ਹੀ ਰਹਿੰਦੇ ਹਨ ਅਤੇ ਜੇਕਰ ਦੂਜੇ ਪਾਸੇ ਦੇਖਿਆ ਜਾਵੇ ਕਿ ਜੇਕਰ ਸਹੁਰਾ ਪਰਿਵਾਰ, ਸੱਸ, ਨਨਾਣ, ਦਿਓਰ ਅਤੇ ਘਰ ਵਾਲਾ ਚੰਗਾ ਹੋਵੇ ਤਾਂ ਨੂੰਹ ਨੂੰ ਛੱਡ ਕੇ ਆਏ ਮਾਂ-ਬਾਪ ਦੀ ਕਦੇ ਵੀ ਕਮੀ ਮਹਿਸੂਸ ਨਹੀਂ ਹੁੰਦੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਇਹ ਵੀ ਆਸ ਕਰਦੇ ਹਾਂ ਕਿ ਲਾਈਕ ਤੇ ਸ਼ੇਅਰ ਵੀ ਤੁਸੀਂ ਜ਼ਰੂਰ ਕਰਦੇ ਹੋਵੋਗੇ ਅਤੇ ਸਾਡੀਆਂ ਵਧੀਆ ਵਧੀਆ ਕਹਾਣੀਆਂ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇਗਾ ਅਤੇ ਜੋ ਚੈਨਲ ਤੇ ਨਵੇਂ ਹਨ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਦੇ ਹਾਂ ਜਲਦ ਹੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।